ਇੱਕ ਬੇਨਤੀ ਹੈ ਸਮੁੱਚੀਆਂ ਸੰਗਤਾਂ ਪ੍ਰਤੀ, ਕਿਉਂਕਿ ਸੱਚ ਕਹਿਣਾ ਥੋੜਾ ਜਿਹਾ ਔਖਾ ਹੁੰਦਾ, ਸੁਣਨਾ ਵੀ ਔਖਾ ਹੀ ਹੁੰਦਾ। ਜਿੱਥੇ ਮੁਲਕ ਵਧਿਆ, ਮੁਲਕ ਬਦਲਣ ਦੇ ਨਾਲ ਬਹੁਤਾਤ ਵਿੱਚ ਨੇ ਸਾਡੇ ਵਿੱਚੋਂ ਜਿਨ੍ਹਾਂ ਨੇ ਆਦਤਾਂ ਨਹੀਂ ਬਦਲੀਆਂ। ਆਦਤਾਂ ਤੋਂ ਭਾਵ ਸਰੀ ਪਿਛਲੇ ਸਮੇਂ ਵਿੱਚ ਗੁਰੂ ਘਰਾਂ ਦੇ ਵਿੱਚ ਮੈਂ ਸੇਵਾ ਨਿਭਾ ਰਿਹਾ ਸੀ, ਪਰ ਉੱਥੇ ਵੇਖਣ ਨੂੰ ਕਈ ਵਾਰ ਮਿਲਿਆ ਭੈਣੋ, ਗੁਰੂ ਘਰ ਦੇ ਵਿੱਚ ਵੀ ਆ ਕੇ ਇੱਕ ਲਿਫਾਫੇ ਵਿੱਚ ਚਾਰ ਕੁ ਮਾਹਾਂ ਦੇ ਦਾਣੇ ਪਾ ਲੈਣੇ, ਥੋੜਾ ਜਿਹਾ ਨਮਕ ਪਾ ਲੈਣਾ, ਥੋੜੀ ਜਿਹੀ ਹਲਦੀ ਪਾ ਲੈਣੀ, ਵਜਨ ਉਹਨਾਂ ਦਾ ਦੋ ਸੌ ਗ੍ਰਾਮ ਹੋਣਾ। ਪਰ ਜਦੋਂ ਇਹ ਵੇਖੀਦਾ ਫਿਰ ਸਪਸ਼ਟ ਹੁੰਦਾ ਹੈ ਸਮਰੱਥ ਗੁਰੂ ਦੇ ਲੜ ਨਹੀਂ ਲੱਗੇ, ਅਸਲ ਵਿੱਚ ਇਹ ਕਿਸੇ ਪਖੰਡੀ ਨੇ ਭਰਮ ਵਿੱਚ ਪਾਏ ਹੋਏ ਨੇ। ਜਦੋਂ ਆ ਭਰਮ ਹੀ ਨਹੀਂ ਨਿਕਲੇ ਤੇ ਮੁਲਕ ਬਦਲਣ ਦੇ ਨਾਲ ਜੇ ਆਦਤਾਂ ਨਹੀਂ ਬਦਲੀਆਂ ਫਿਰ ਕੋਈ ਫਾਇਦਾ ਨਹੀਂ। ਇਸ ਕਰਕੇ ਲੋੜ ਹੈ ਸਮਰੱਥ ਗੁਰੂ ਤੋਂ ਵੱਡਾ ਕੋਈ ਨਹੀਂ। ਬਾਣੀ ਗੁਰੂ, ਗੁਰੂ ਹੈ ਬਾਣੀ। ਮਹਾਰਾਜ ਨੇ ਤਾਂ ਕਹਿਤਾ ਬਾਹੋ ਬਾਹੋ ਬਾਣੀ ਨਿਰੰਕਾਰ ਹੈ, ਤਿਸ ਜੇਵਡ ਅਵਰ ਨਾ ਕੋਈ। ਜੇ ਬਾਣੀ ਰੱਬ ਹੈ ਫਿਰ ਰੱਬ ਦੇ ਬਰਾਬਰ ਭਲਾ ਕੌਣ ਹੈ? ਫਿਰ ਥਾਂ ਥਾਂ ਤੇ ਝੁਕਣ ਦੀ ਲੋੜ ਨਹੀਂ। ਸਮਰੱਥ ਗੁਰੂ ਦੇ ਪਾਵਨ ਚਰਨਾਂ ਦੇ ਨਾਲ ਜੁੜੋ, ਸ਼ਬਦ ਦੇ ਸਿਧਾਂਤ ਦੇ ਨਾਲ ਜੁੜੋ, ਤਾਂ ਜੋ ਨਵੇਂ ਸਾਲ ਦੀ ਆਮਦ ਜੀਵਨ ਦੇ ਅੰਦਰ ਕੁਝ ਨਾ ਕੁਝ ਪਲਟਾ ਆਵੇ। ਸਮਰੱਥ ਗੁਰੂ ਗੁਰੂ ਗ੍ਰੰਥ ਸਾਹਿਬ।